ਹਾਂਜੀ ਪਿਆਰੇ ਬੱਚਿਓ, ਨਮਸਕਾਰ। ਅੱਜ ਆਪਾਂ ਜਮਾਤ 7ਵੀਂ, ਵਿਸ਼ਾ ਸਮਾਜਿਕ ਵਿਗਿਆਨ, ਪਾਠ ਨੰਬਰ 8, ਨਵੇਂ ਰਾਜੇ ਅਤੇ ਰਾਜ 700 ਤੋਂ 1200 ਈਸਵੀ, ਇਸ ਪਾਠ ਦੇ ਪ੍ਰਸ਼ਨ ਉੱਤਰ ਕਰਾਂਗੇ। ਅਭਿਆਸ ਦੇ ਪ੍ਰਸ਼ਨ ਉੱਤਰ। ਪ੍ਰਸ਼ਨ ਨੰਬਰ 1, ਮੱਧਕਾਲੀਨ ਯੁੱਗ ਦੌਰਾਨ ਜਾਤੀ ਪ੍ਰਥਾ ਕਿਸ ਤਰ੍ਹਾਂ ਦੀ ਸੀ? ਉੱਤਰ, ਮੱਧਕਾਲੀਨ ਯੁੱਗ ਦੌਰਾਨ ਸਮਾਜ ਚਾਰ ਵਰਗਾਂ ਬ੍ਰਾਹਮਣ, ਕਸ਼ੱਤਰੀ, ਵੈਸ਼ ਅਤੇ ਸ਼ੂਦਰ ਵਿੱਚ ਵੰਡਿਆ ਹੋਇਆ ਸੀ। ਉੱਚੀ ਜਾਤੀ ਦੇ ਲੋਕ ਨੀਵੀਂ ਜਾਤੀ ਦੇ ਲੋਕਾਂ ਨਾਲ ਨਫ਼ਰਤ ਕਰਦੇ ਸਨ। ਜਾਤ ਦੇ ਆਧਾਰ ਤੇ ਹੀ ਕੰਮ ਵੰਡੇ ਹੋਏ ਸਨ। ਪ੍ਰਸ਼ਨ ਨੰਬਰ 2, ਕਿਸ ਕਾਲ ਨੂੰ ਰਾਜਪੂਤ ਕਾਲ ਕਿਹਾ ਜਾਂਦਾ ਹੈ? ਉੱਤਰ, 8ਵੀਂ ਸਦੀ ਤੋਂ ਲੈ ਕੇ 13ਵੀਂ ਸਦੀ ਤੱਕ ਦੇ ਕਾਲ ਨੂੰ ਰਾਜਪੂਤ ਕਾਲ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ 3, ਮਹਿਮੂਦ ਗਜ਼ਨਵੀ ਨੇ ਭਾਰਤ ਤੇ ਹਮਲੇ ਕਿਉਂ ਕੀਤੇ? ਉੱਤਰ, ਮਹਿਮੂਦ ਗਜ਼ਨਵੀ ਨੇ ਭਾਰਤ ਤੇ 17 ਹਮਲੇ ਸਨ 1001 ਤੋਂ 1025 ਈਸਵੀ ਤੱਕ ਕੀਤੇ, ਕਿਉਂਕਿ ਉਸ ਨੂੰ ਆਪਣੇ ਰਾਜ ਨੂੰ ਸ਼ਕਤੀਸ਼ਾਲੀ ਬਣਾਉਣ ਲਈ ਇੱਕ ਵੱਡੀ ਫੌਜ ਤਿਆਰ ਕਰਨ ਲਈ ਧਨ ਦੀ ਜ਼ਰੂਰਤ ਸੀ। ਪ੍ਰਸ਼ਨ ਨੰਬਰ 4, ਮਹਿਮੂਦ ਗੌਰੀ ਨੇ ਭਾਰਤ ਤੇ ਹਮਲੇ ਕਿਉਂ ਕੀਤੇ? ਉੱਤਰ, ਮਹਿਮੂਦ ਗੌਰੀ ਭਾਰਤ ਦੇ ਧਨ ਨੂੰ ਲੁੱਟਣ ਦੇ ਨਾਲ-ਨਾਲ ਭਾਰਤ ਵਿੱਚ ਆਪਣਾ ਰਾਜ ਸਥਾਪਿਤ ਕਰਨਾ ਚਾਹੁੰਦਾ ਸੀ। ਖਾਲੀ ਥਾਵਾਂ ਭਰੋ। ਨੰਬਰ 1, ਮਿਹਿਰ ਭੋਜ ਡੈਸ਼ ਵੰਸ਼ ਦਾ ਸ਼ਕਤੀਸ਼ਾਲੀ ਸ਼ਾਸਕ ਸੀ। ਉੱਤਰ ਹੈਗਾ ਪ੍ਰਤੀਹਾਰ। ਨੰਬਰ 2, ਦੇਵਪਾਲ ਸ਼ਾਸਕ ਨੇ ਬੋਧ ਗਯਾ ਵਿਖੇ ਡੈਸ਼ ਮੰਦਰ ਬਣਵਾਇਆ। ਉੱਤਰ ਹੈਗਾ ਮਹਾਬੋਧੀ। ਨੰਬਰ 3, ਰਾਸ਼ਟਰਕੂਟ ਸ਼ਾਸਕ ਡੈਸ਼ ਦੇ ਸਰਪ੍ਰਸਤ ਸਨ। ਉੱਤਰ ਹੈਗਾ ਕਲਾ ਅਤੇ ਸਿੱਖਿਆ। ਸਹੀ ਜੋੜੇ ਬਣਾਓ। ਨੰਬਰ 1, ਗੁਰਜਰ ਪ੍ਰਤੀਹਾਰ ਸ਼ਾਸਕ, ਰਾਜਸਥਾਨ ਅਤੇ ਗੁਜਰਾਤ। ਨੰਬਰ 2, ਪਾਲ ਸ਼ਾਸਕ, ਬੰਗਾਲ, ਬਿਹਾਰ ਅਤੇ ਝਾਰਖੰਡ। ਨੰਬਰ 3, ਰਾਸ਼ਟਰਕੂਟ ਸ਼ਾਸਕ, ਦੱਕਨ। ਧੰਨਵਾਦ।